ਦੇ ਵਿੱਚ ਨਵਾਂ ਕਾਨੂੰਨ ਲਾਗੂ ਹੋਣ ਜਾ ਰਿਹਾ ਹੈ, ਕਿਉਂਕਿ ਬਕਾਇਦਾ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਜੁਲਾਈ ਮਹੀਨੇ ਤੋਂ ਨਵੇਂ ਕਾਨੂੰਨ ਲਾਗੂ ਹੋਣਗੇ, ਯਾਨੀ ਕਿ ਧੋਖਾਧੜੀ ਕਰਨ ਦੇ ਮਾਮਲੇ ਦੇ ਵਿੱਚ ਜਿੱਥੇ ਧਾਰਾ 420 ਲਗਾਈ ਜਾਂਦੀ ਸੀ, ਪਰ ਹੁਣ 420 ਧਾਰਾ ਨਹੀਂ ਲਗਾਈ ਜਾਏਗੀ। ਇਸ ਤੋਂ ਇਲਾਵਾ ਜੇਕਰ ਕਤਲ ਦੀ ਧਾਰਾ ਦੀ ਗੱਲ ਕੀਤੀ ਜਾਵੇ ਤਾਂ 302 ਲੱਗਦੀ ਸੀ ਜੇਕਰ ਕਿਸੇ ਮੁਲਜ਼ਮ ਦੇ ਵੱਲੋਂ ਕਤਲ ਕੀਤਾ ਜਾਂਦਾ ਸੀ, ਪਰ ਹੁਣ ਕਤਲ ਦੇ ਮਾਮਲੇ ਦੇ ਵਿੱਚ ਧਾਰਾ 302 ਨਹੀਂ ਲੱਗੇਗੀ, ਕਿਉਂਕਿ ਧਾਰਾਵਾਂ ਅਤੇ ਕਾਨੂੰਨਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ। ਭਾਰਤੀ ਸੰਵਿਧਾਨ ਦੇ ਵਿੱਚ ਆਈਪੀਸੀ, ਇੰਡੀਅਨ ਪੈਨਲ ਕੋਡ ਜੋ ਹੈ, ਉਹ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਸੀ, ਪਰ ਹੁਣ ਉਸ ਦੀ ਜਗ੍ਹਾ ਦੇ ਉੱਤੇ ਬੀਐਨਸੀ ਵਰਡ ਦੀ ਜੋ ਵਰਤੋਂ ਹੈ ਕੀਤੀ ਜਾਏਗੀ। ਤਾਂ ਜੁਲਾਈ ਮਹੀਨੇ ਦੇ ਵਿੱਚ ਨਵੇਂ ਕਾਨੂੰਨ ਇਹ ਲਾਗੂ ਹੋਣਗੇ, ਜਿਸ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਤਾਂ 1 ਜੁਲਾਈ 2024 ਤੋਂ ਇਹ ਲਾਗੂ ਹੋਣਗੇ, ਯਾਨੀ ਕਿ ਇੰਡੀਅਨ ਪੈਨਲ ਕੋਡ ਦੀ ਥਾਂ ਤੇ ਭਾਰਤੀ ਨਿਆਂ ਸੰਹਿਤਾ, ਯਾਨੀ ਕਿ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਦੀ ਥਾਂ ਦੇ ਉੱਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਐਵੀਡੈਂਸ ਐਕਟ ਦੀ ਥਾਂ ਦੇ ਉੱਤੇ ਹੁਣ ਭਾਰਤੀ ਸਬੂਤ ਐਕਟ ਨੂੰ ਲਾਗੂ ਕੀਤਾ ਜਾਏਗਾ। ਤਾਂ ਤਿੰਨ ਬਿੱਲਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਹੈ, ਯਾਨੀ ਕਿ ਆਈਪੀਸੀ ਦੇ ਵਿੱਚ ਕੁੱਲ 511 ਧਾਰਾਵਾਂ ਸਨ, ਹੁਣ ਤਕਰੀਬਨ 356 ਰਹਿ ਗਈਆਂ ਨੇ। 175 ਧਾਰਾਵਾਂ ਜਿਹੜੀਆਂ ਨੇ ਬਦਲ ਦਿੱਤੀਆਂ ਗਈਆਂ ਨੇ, 8 ਨਵੀਆਂ ਜੋੜੀਆਂ ਗਈਆਂ ਨੇ, 22 ਧਾਰਾਵਾਂ ਨੂੰ ਖਤਮ ਕੀਤਾ ਗਿਆ ਹੈ। ਤਾਂ ਇਸ ਤੋਂ ਇਲਾਵਾ ਸੀਆਰਪੀਸੀ ਦੇ ਵਿੱਚ ਤਕਰੀਬਨ 533 ਧਾਰਾਵਾਂ ਬਚੀਆਂ ਨੇ, ਜਿਨ੍ਹਾਂ ਦੇ ਵਿੱਚੋਂ 160 ਬਦਲ ਦਿੱਤੀਆਂ ਗਈਆਂ ਨੇ ਤੇ 9 ਨਵੀਆਂ ਸ਼ਾਮਲ ਕੀਤੀਆਂ ਨੇ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ 5 ਕਰੋੜ ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ 4.44 ਕਰੋੜ ਹੇਠਲੀ ਅਦਾਲਤ ਦੇ ਵਿੱਚ ਨੇ। ਤੇ ਇਹ ਵੱਡੇ ਬਦਲਾਅ ਜਿਹੜੇ ਆ ਦੇਸ਼ ਦੇ ਕਾਨੂੰਨ ਨੂੰ ਲੈ ਕੇ ਕੀਤੇ ਗਏ ਨੇ, ਯਾਨੀ ਕਿ ਧੋਖਾਧੜੀ ਕਰਨ ਦੇ ਉੱਤੇ ਹੁਣ ਕਿਸੇ ਵੀ ਤਰ੍ਹਾਂ ਜੋ ਹੈ 420 ਧਾਰਾ ਨਹੀਂ ਲਗਾਈ ਜਾਏਗੀ। ਜੇਕਰ ਕਿਸੇ ਨੇ ਕਤਲ ਕੀਤਾ ਹੈ ਤਾਂ ਉਸ ਲਈ ਵੀ ਧਾਰਾ 302 ਨਹੀਂ ਲੱਗੇਗੀ। ਹਾਲਾਂਕਿ ਫਿਲਹਾਲ ਦੀ ਘੜੀ ਇਹ ਜਿਹੜੇ ਕਾਨੂੰਨ ਹੈ ਲਾਗੂ ਰਹਿਣਗੇ। ਨਵੇਂ ਕਾਨੂੰਨ 1 ਜਨਵਰੀ, ਮਾਫ ਕਰਨਾ, 1 ਜੁਲਾਈ 2024 ਤੋਂ ਲਾਗੂ ਕੀਤੇ ਜਾਣਗੇ। ਤਾਂ ਵੱਡੇ ਬਦਲਾਅ ਜਿਹੜੇ ਹੈ ਗ੍ਰਹਿ ਮੰਤਰਾਲੇ ਦੇ ਵੱਲੋਂ ਭਾਰਤ ਦੇ ਸੰਵਿਧਾਨ ਦੇ ਵਿੱਚ ਕੀਤੇ ਗਏ ਨੇ, ਯਾਨੀ ਕਿ ਜੇਕਰ ਕਿਸੇ ਨਾਬਾਲਿਗ ਦੇ ਨਾਲ ਦੁਸ਼ਕਰਮ ਹੁੰਦਾ ਹੈ ਤਾਂ ਉਸ ਦੇ ਦੋਸ਼ੀਆਂ ਨੂੰ ਸਜ਼ਾ ਸਿੱਧੀ ਫਾਂਸੀ ਦੀ ਦਿੱਤੀ ਜਾਏਗੀ। ਇਸ ਤੋਂ ਇਲਾਵਾ ਮੌਬ ਲਿੰਚਿੰਗ ਦੇ ਮਾਮਲੇ ਦੇ ਵਿੱਚ ਵੀ ਸਜ਼ਾ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਯਾਨੀ ਕਿ ਵੱਡੇ ਪੱਧਰ ਤੇ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਬਦਲਾਅ ਕੀਤੇ ਗਏ ਨੇ ਤਾਂ ਕਿ ਭਾਰਤ ਦੇ ਵਿੱਚ ਜੋ ਲਗਾਤਾਰ ਕਾਨੂੰਨ ਵਿਵਸਥਾ ਖਰਾਬ ਹੋ ਰਹੀ ਹੈ, ਉਸ ਤੇ ਵੀ ਸੁਧਾਰ ਕੀਤਾ ਜਾਏ, ਸੁਰੱਖਿਅਤ ਜੀਵਨ ਭਾਰਤੀ ਬਤੀਤ ਕਰ ਸਕਣ। ਇਹਨਾਂ ਤਮਾਮ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਕਾਨੂੰਨਾਂ ਦੇ ਵਿੱਚ ਬਦਲਾਅ ਕੀਤਾ ਗਿਆ, ਕਿਉਂਕਿ ਅਕਸਰ ਹੀ ਆਮ ਲੋਕਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਦੇਰੀ ਨਾਲ ਮਿਲਿਆ ਨਿਆਂ ਨਿਆਂ ਨਹੀਂ ਹੁੰਦਾ, ਪਰ ਹੁਣ ਨਿਆਂ ਫਾਸਟ ਟਰੈਕ ਮਿਲੇਗਾ, ਛੇਤੀ ਮਿਲੇਗਾ, ਕਿਉਂਕਿ ਨਵੇਂ ਕਾਨੂੰਨ ਲਾਗੂ ਹੋਣਗੇ ਤੇ ਇਹ ਲਾਗੂ ਵੀ 1 ਜੁਲਾਈ 2024 ਤੋਂ ਹੋਣਗੇ। ਹੁਣ ਤੋਂ ਮਹਿਜ ਕੁਝ ਮਹੀਨਿਆਂ ਬਾਅਦ ਇਹ ਕਾਨੂੰਨ ਲਾਗੂ ਹੋਣਗੇ। ਆਈਪੀਸੀ ਦੀ ਥਾਂ ਦੇ ਉੱਤੇ BNS ਸ਼ਬਦ ਦੀ ਵਰਤੋਂ ਕੀਤੀ ਜਾਏਗੀ। ਕਤਲ ਜੇਕਰ ਕੋਈ ਕਰਦਾ ਹੈ ਤਾਂ 302 ਦੀ ਧਾਰਾ ਨਹੀਂ ਲੱਗੇਗੀ, ਧੋਖਾਧੜੀ ਦੇ ਵਿੱਚ 420 ਨਹੀਂ ਲੱਗੇਗੀ ਤੇ ਜੇਕਰ ਕਿਸੇ ਨਾਬਾਲਿਗ ਦੇ ਨਾਲ ਦੁਸ਼ਕਰਮ ਹੁੰਦਾ ਹੈ ਤਾਂ ਸਿੱਧਾ ਉਸ ਦੇ ਦੋਸ਼ੀਆਂ ਨੂੰ ਸਜ਼ਾ ਫਾਂਸੀ ਦੀ ਦਿੱਤੀ ਜਾਏਗੀ। ਤਾਂ ਇਹ ਵੱਡੇ ਬਦਲਾਅ ਕੀਤੇ ਨੇ। ਇਸ ਦਾ ਮਕਸਦ ਇੱਕੋ ਇੱਕ ਹੈ ਕਿ ਦੇਸ਼ ਦੇ ਵਿੱਚ ਜੋ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਉਸ ਦੇ ਉੱਤੇ ਠੱਲ ਪਾਈ ਜਾਏ ਤਾਂ ਕਿ ਫਾਸਟ ਟਰੈਕ ਲੋਕਾਂ ਨੂੰ ਇਨਸਾਫ ਮਿਲ ਸਕੇ। ਇਸ ਦੇ ਲਈ ਜੋ ਹੈ ਇਹ ਵੱਡੇ ਬਦਲਾਅ ਗ੍ਰਹਿ ਮੰਤਰਾਲੇ ਦੇ ਵੱਲੋਂ ਕੀਤੇ ਗਏ ਨੇ। ਇਸ ਕਾਨੂੰਨਾਂ ਨੂੰ ਪਿਛਲੇ ਸਾਲ 21 ਦਸੰਬਰ ਨੂੰ ਸੰਸਦ ਦੇ ਵਿੱਚ ਮਨਜ਼ੂਰੀ ਦਿੱਤੀ ਸੀ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ 25 ਦਸੰਬਰ ਨੂੰ ਮਨਜ਼ੂਰੀ ਦਿੱਤੀ ਸੀ, ਕਿਉਂਕਿ ਕੋਈ ਵੀ ਬਦਲਾਅ ਕਰਨਾ ਹੁੰਦਾ ਹੈ, ਕੋਈ ਵੀ ਕਾਨੂੰਨ ਲਿਆਉਣਾ ਹੁੰਦਾ ਹੈ ਜਾਂ ਉਸ ਨੂੰ ਰੱਦ ਕਰਨਾ ਹੁੰਦਾ ਹੈ ਤਾਂ ਉਸ ਦੇ ਲਈ ਰਾਸ਼ਟਰਪਤੀ ਦੇ ਦਸਤਖਤ ਬੇਹੱਦ ਲਾਜ਼ਮੀ ਹੋ ਜਾਂਦੇ ਨੇ। ਰਾਸ਼ਟਰਪਤੀ ਦੇ ਦਸਤਖਤਾਂ ਤੋਂ ਬਾਅਦ ਹੀ ਕੋਈ ਕਾਨੂੰਨ ਬਣਦਾ ਹੈ ਜਾਂ ਫਿਰ ਕੋਈ ਕਾਨੂੰਨ ਰੱਦ ਕੀਤਾ ਜਾਂਦਾ ਹੈ। ਤਾਂ 25 ਦਸੰਬਰ ਨੂੰ ਦਸਤਖਤ ਕੀਤੇ ਗਏ ਸੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ, ਜਿਸ ਦੇ ਵਿੱਚ Indian Penal Code, Code of Criminal Procedure 1872 ਦੇ ਭਾਰਤੀ ਸਬੂਤ ਐਕਟ ਦੀ ਥਾਂ ਲੈਣਗੇ। ਇਹ ਬਦਲਾਅ ਜਿਹੜੇ ਆ ਕੀਤੇ ਗਏ ਨੇ। ਤਾਂ ਨਵੇਂ ਕਾਨੂੰਨਾਂ ਦੇ ਵਿੱਚ ਮੌਬ ਲਿੰਚਿੰਗ ਜਦੋਂ ਯਾਨੀ ਕਿ ਪੰਜ ਜਾਂ ਇਸ ਤੋਂ ਵੱਧ ਲੋਕਾਂ ਦਾ ਸਮੂਹ ਕਿਸੇ ਜਾਤੀ ਜਾਂ ਫਿਰਕੇ ਆਦਿ ਦੇ ਆਧਾਰ ਦੇ ਉੱਤੇ ਇਕੱਠੇ ਹੋ ਕੇ ਕਤਲ ਕਰਦਾ ਹੈ ਤਾਂ ਸਮੂਹ ਦੇ ਹਰ ਮੈਂਬਰ ਨੂੰ ਉਮਰ ਕੈਦ ਦੀ ਸਜ਼ਾ ਹੋਵੇਗੀ। ਇਸ ਤੋਂ ਇਲਾਵਾ ਜੇਕਰ ਕੋਈ ਜ਼ੁਬਾਨੀ ਜਾਂ ਲਿਖਤੀ ਜਾਂ ਪ੍ਰਤੀਕਾਤਮਕ ਦੇ ਤੌਰ ਤੇ ਅਜਿਹੀਆਂ ਗਤੀਵਿਧੀਆਂ ਨੂੰ ਉਤਸ਼ਾਹਿਤ ਕਰਦਾ ਹੈ ਜੋ ਏਕਤਾ ਅਤੇ ਅਖੰਡਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਸ ਦੇ ਲਈ ਵੀ ਉਮਰ ਕੈਦ ਦੀ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ। ਜਦਕਿ ਪੁਰਾਣੇ ਕਾਨੂੰਨਾਂ ਦੇ ਵਿੱਚ ਜੁਰਮਾਨਾ ਜਾਂ ਕੁਝ ਸਾਲ ਦੀ ਸਜ਼ਾ ਹੁੰਦੀ ਸੀ, ਪਰ ਜੇਕਰ ਤੁਸੀਂ ਦੇਸ਼ ਦੀ ਏਕਤਾ ਜਾਂ ਅਖੰਡਤਾ ਨੂੰ ਭੰਗ ਕਰਦੇ ਹੋ, ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਸ ਦੇ ਲਈ ਸਿੱਧਾ ਸਜ਼ਾ ਉਮਰ ਕੈਦ ਦੀ ਵਿਵਸਥਾ ਕੀਤੀ ਗਈ ਹੈ। ਹਥਿਆਰਬੰਦ ਵਿਦਰੋਹ, ਵਿਨਾਸ਼ਕਾਰੀ ਗਤੀਵਿਧੀਆਂ, ਪ੍ਰਭੂਸੱਤਾ ਜਾਂ ਏਕਤਾ ਨੂੰ ਖਤਰੇ ਦੇ ਵਿੱਚ ਪਾਉਣ ਵਾਲੇ ਅਪਰਾਧ ਜਿਹੜੇ ਨੇ, ਵੱਖਵਾਦੀ ਗਤੀਵਿਧੀਆਂ ਵਰਗੇ ਅਪਰਾਧਾਂ ਨੂੰ ਦੇਸ਼ ਧਰੋਹ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਤਾਂ ਇਸ ਤਰ੍ਹਾਂ ਜਿਹੜੇ ਆ ਵੱਡੇ ਪੱਧਰ ਤੇ ਇਹ ਬਦਲਾਅ ਕੀਤੇ ਗਏ ਨੇ। ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਤਿੰਨ ਕਾਨੂੰਨਾਂ ਨੂੰ ਲੈ ਕੇ ਇਹ ਵੱਡੇ ਬਦਲਾਅ ਕੀਤੇ ਨੇ। ਮੌਬ ਲਿੰਚਿੰਗ ਦੇ ਮਾਮਲੇ ਦੇ ਵਿੱਚ ਜਿੰਨੇ ਵੀ ਉਸ ਅਪਰਾਧ ਦੇ ਵਿੱਚ ਸ਼ਾਮਿਲ ਹੋਣਗੇ, ਸਭ ਨੂੰ ਉਮਰ ਕੈਦ ਦੀ ਸਜ਼ਾ ਹੋਵੇਗੀ। ਨਾਬਾਲਿਗ ਦੇ ਨਾਲ ਦੁਸ਼ਕਰਮ ਕਰਨ ਦੇ ਮਾਮਲੇ ਦੇ ਵਿੱਚ ਸਿੱਧੀ ਫਾਂਸੀ ਦੀ ਸਜ਼ਾ ਹੋਵੇਗੀ। ਕਤਲ ਕਰਨ ਦੇ ਮਾਮਲੇ ਦੇ ਵਿੱਚ ਜਿਹੜੀ ਪਹਿਲਾਂ ਧਾਰਾ 302 ਲੱਗਦੀ ਸੀ, ਹੁਣ 302 ਨਹੀਂ ਲੱਗੇਗੀ। ਤੇ ਧੋਖਾਧੜੀ ਦੇ ਮਾਮਲੇ ਵਿੱਚ ਜੋ ਭਾਰਤੀ ਸੰਵਿਧਾਨ ਦੇ ਮੁਤਾਬਿਕ ਧਾਰਾ 420 ਲਗਾਈ ਜਾਂਦੀ ਸੀ, ਹੁਣ 420 ਨਹੀਂ ਲੱਗੇਗੀ। ਹਾਲਾਂਕਿ ਫਿਲਹਾਲ ਦੀ ਘੜੀ ਇਹ ਕਾਨੂੰਨ ਜਾਰੀ ਰਹਿਣਗੇ। ਇਹ ਨਵੇਂ ਬਦਲਾਅ ਜਿਹੜੇ ਆ 1 ਜੁਲਾਈ 2024 ਨੂੰ ਵੇਖਣ ਨੂੰ ਮਿਲਣਗੇ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਜੋ ਹੈ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਜੋ ਹੈ ਦਸਤਖਤ ਕਰ ਦਿੱਤੇ ਗਏ ਸਨ, ਜਿਸ ਤੋਂ ਬਾਅਦ ਇਹ ਵੱਡੇ ਬਦਲਾਅ ਭਾਰਤੀਆਂ ਨੂੰ 1 ਜੁਲਾਈ 2024 ਤੋਂ ਵੇਖਣ ਨੂੰ ਮਿਲਣਗੇ। ਤੇ ਜੇਕਰ ਤੁਹਾਡੀ ਵੀ ਸੰਗਤ ਦੇ ਵਿੱਚ ਜਾਂ ਤੁਹਾਡੇ ਆਲੇ ਦੁਆਲੇ ਵੀ ਕੋਈ ਅਜਿਹਾ ਸ਼ਖਸ ਹੈ ਜੋ ਕਈ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ, ਇਹ ਖਬਰ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਹੁਣ ਜੋ ਨਵੇਂ ਬਦਲਾਅ ਕਾਨੂੰਨ ਦੇ ਵਿੱਚ ਕੀਤੇ ਗਏ ਨੇ, ਇਸ ਦੇ ਤਹਿਤ ਮੁਲਜ਼ਮ ਕਿਸੇ ਕੀਮਤ ਦੇ ਉੱਤੇ ਵੀ ਬਚਣ ਵਾਲਾ ਨਹੀਂ ਹੈ।